ਮੈਂ ਆਪਣੀ ਕੁੜਤੀ ਉਤਾਰ ਦਿੱਤੀ ਅਤੇ ਰੋਹਿਤ ਨੇ ਮੇਰੀ ਢੂਹੀ 'ਤੇ ਤੇਲ ਲਾਉਣਾ ਸ਼ੁਰੂ ਕਰ ਦਿੱਤਾ। ਰੋਹਿਤ ਦਾ ਮਨ ਮਚਲ ਗਿਆ। ਰੋਹਿਤ ਦੇ ਹੱਥ ਕੰਬਣ ਲੱਗ ਪਏ। ਰੋਹਿਤ ਨੇ ਮੈਨੂੰ ਕਿਹਾ, ਭਾਬੀ ਜੀ ਬਸ। ਮੈਂ ਕਿਹਾ, ਅੱਛੇ ਤਰੀਕੇ ਨਾਲ ਲਾ ਦੇ, ਹੁਣ ਲਾਉਣ ਤਾਂ ਲੱਗਿਆ ਹੈ। ਫਿਰ ਉਹ ਹੌਲੀ-ਹੌਲੀ ਤੇਲ ਲਾਉਣ ਲੱਗ ਪਿਆ। ਉਸ ਤੋਂ ਰਿਹਾ ਨਹੀਂ ਗਿਆ। ਉਸ ਨੇ ਮੈਨੂੰ ਪਿੱਛੋਂ ਦੀ ਫੜ ਲਿਆ ਅਤੇ ਕਿਹਾ, ਭਾਬੀ ਜੀ ਤੁਸੀਂ ਤਾਂ ਬਹੁਤ ਹੀ ਖੂਬਸੂਰਤ ਹੋ ਅਤੇ ਦੁੱਧ ਨਾਲੋਂ ਵੀ ਜ਼ਿਆਦਾ ਚਿੱਟੇ ਹੋ। ਮੈਨੂੰ ਤਾਂ ਇੰਝ ਲੱਗਦਾ ਜਿਵੇਂ ਤੁਹਾਡਾ ਸਾਰਾ ਹੀ ਸਰੀਰ ਦੁੱਧ ਤੋਂ ਜ਼ਿਆਦਾ ਚਿੱਟਾ ਹੈ। ਮੈਂ ਉਸ ਨੂੰ ਕਿਹਾ, ਹਾਂ ਰੋਹਿਤ, ਕੀ ਤੂੰ ਮੇਰਾ ਸਰੀਰ ਦੇਖਣਾ ਪਸੰਦ ਕਰੇਂਗਾ? ਰੋਹਿਤ ਨੇ ਕਿਹਾ, ਹਾਂ, ਜੇ ਤੁਸੀਂ ਦਿਖਾਉਣਾ ਪਸੰਦ ਕਰੋਗੇ ਤਾਂ। ਮੈਂ ਕਿਹਾ, ਹਾਂ ਹਾਂ, ਕਿਉਂ ਨਹੀਂ, ਹੁਣ ਕਿਹੜਾ ਤੇਰਾ ਵੀਰ ਮੇਰੇ ਕੋਲ ਹੈ। ਉਸਨੇ ਮੈਨੂੰ ਕਿਹਾ, ਹਾਂ ਭਾਬੀ, ਉਹ ਤਾਂ ਨਹੀਂ, ਪਰ ਉਹ ਸਾਰੀ ਤੁਹਾਡੀ ਜ਼ਿੰਮੇਵਾਰੀ ਮੇਰੇ ਸਿਰ 'ਤੇ ਸੁੱਟ ਕੇ ਗਏ ਹਨ। ਮੈਂ ਕਿਹਾ, ਹਾਂ ਰੋਹਿਤ, ਤਾਂ ਤੂੰ ਫਿਰ ਇਹ ਵੀ ਜ਼ਿੰਮੇਵਾਰੀ ਨਿਭਾ, ਇਹ ਜ਼ਿੰਮੇਵਾਰੀ ਵੀ ਤੇਰਾ ਫਰਜ਼ ਹੈ। ਫਿਰ ਉਸਨੇ ਆਪਣਾ ਔਜ਼ਾਰ ਖੜ੍ਹਾ ਕੀਤਾ। ਔਜ਼ਾਰ ਖੜ੍ਹਾ ਕਰਨ ਤੋਂ ਬਾਅਦ ਉਸਨੇ ਆਪਣਾ ਔਜ਼ਾਰ ਮੇਰੇ ਮੂੰਹ ਵਿੱਚ ਧੱਕ ਦਿੱਤਾ ਅਤੇ ਕਹਿਣ ਲੱਗਿਆ, ਭਾਬੀ ਤੁਸੀਂ ਇਸ ਨੂੰ ਚੁੰਘੋ। ਮੈਂ ਤਾਂ ਉਹਦਾ ਔਜ਼ਾਰ ਦੇਖ ਕੇ ਡਰ ਗਈ। ਉਸਦਾ ਔਜ਼ਾਰ ਬਹੁਤ ਹੀ ਲੰਮਾ ਅਤੇ ਮੋਟਾ ਸੀ। ਮੈਂ ਘਬਰਾ ਗਈ। ਫਿਰ ਉਸਨੇ ਕਿਹਾ, ਭਾਬੀ ਜੀ ਕੀ ਹੋ ਗਿਆ, ਤੁਸੀਂ ਬਹਿਕੇ ਬਹਿਕੇ ਕਿਉਂ ਲੱਗਦੇ ਹੋ? ਮੈਂ ਕਿਹਾ, ਰੋਹਿਤ ਕੁਛ ਨਹੀਂ, ਬਸ ਵੈਸੇ ਹੀ। ਉਸਨੇ ਕਿਹਾ, ਫਿਰ ਮੈਨੂੰ ਤੁਸੀਂ ਗਰਮ ਤਾਂ ਕਰ ਦਿੱਤਾ, ਹੁਣ ਠੰਡਾ ਵੀ ਕਰ ਦੇਵੋ। ਮੈਂ ਕਿਹਾ, ਹਾਂ, ਗਰਮ ਕਰਨ ਵਾਲੀ ਮੈਂ ਹਾਂ ਤਾਂ ਠੰਡਾ ਵੀ ਮੈਂ ਹੀ ਕਰੂੰਗੀ। ਫਿਰ ਹੌਲੀ ਹੌਲੀ ਮੈਂ ਆਪਣੇ ਸਾਰੇ।